ਸਾਰੇ ਆਪਣੇ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਸਾਡੇ ਲਈ, but I want to thank him also, Mehtab. Not that he is my son, no. ਮੇਰੇ ਪਿਤਾ ਜੀ, ਇਹਦੇ ਦਾਦੇ ਨੇ, ਸਰਦਾਰ ਸੁਖਜਿੰਦਰ ਸਿੰਘ ਨੇ ਇਹਨੂੰ ਸਿੱਖਿਆ ਦਿੱਤੀ। ਮੈਂ ਤਾਂ ਦੇ ਹੀ ਨਹੀਂ ਸਕਿਆ, ਮੈਂ ਟਾਈਮ ਹੀ ਨਹੀਂ ਸੀਗਾ। ਇਹਨੂੰ ਪਤਾ ਨਹੀਂ ਕਿੱਦਾਂ ਦੀ ਸਿੱਖਿਆ ਦਿੱਤੀ ਆ। ਇਹ ਮੇਰੇ ਨਾਲੋਂ ਕਿਤੇ ਹੀ ਜ਼ਿਆਦਾ ਹੰਬਲ, ਅੱਛਾ, ਇਨਸਾਫ ਦੀ ਲੜਾਈ। ਇਸ ਕਰਕੇ ਨਹੀਂ ਕਿ ਮੇਰਾ ਬੇਟਾ ਵਾ। ਔਰ ਮੈਨੂੰ ਬੜੀ ਖੁਸ਼ੀ ਹੋਈ, ਪ੍ਰਧਾਨ ਜੀ ਨੇ ਪਰਸੋਂ ਮੈਨੂੰ ਟੈਲੀਫੋਨ, ਜਦੋਂ ਮੈਂ ਰਿਹਾ ਹੋਇਆ, ਉਹ ਕਹਿੰਦਾ, "ਆਪਣੇ ਬੇਟੇ ਦਾ ਕੰਪਲੀਮੈਂਟ ਲੈ ਲੈ, ਤੂੰ ਬੜਾ ਲੱਕੀ ਆ ਕਿ ਤੇਰੇ ਕੋਲ ਮਹਿਤਾਬ ਵਰਗਾ ਬੱਚਾ ਮੁੰਡਾ।" ਮੈਂ ਕਿਹਾ, ਬਸ ਇਹੀ ਮੇਰੀ ਕਮਾਈ ਹੈ, ਸਮਝ ਲਓ ਜ਼ਿੰਦਗੀ ਦੀ ਇਹੀ ਮੇਰੀ ਕਮਾਈ ਹੈ। ਲੋਕਾਂ ਨੂੰ ਕਿਹਾ ਅਸੀਂ ਬਦਲਾਵ ਲੈ ਕੇ ਆਵਾਂਗੇ। ਇਦਾਂ ਦਾ ਬਦਲਾਵ ਤਾਂ, ਇਦਾਂ ਦੀ ਬਦਲਾਖੋਰੀ ਤਾਂ ਕੈਪਟਨ ਤੇ ਬਾਦਲ ਨੇ ਨਹੀਂ ਕਦੀ ਕੀਤੀ। ਇਸ ਡੇਂਜਰਸ ਲਾਈਫ ਥ੍ਰੈਟਨਿੰਗ ਕੇਸ ਵਿੱਚ where I can be physically eliminated, ਉਹਨਾਂ ਨੇ ਕਦੀ ਕਦੀ ਕੀਤੀ। ਇਸ ਬੰਦੇ ਨੂੰ ਇੰਨਾ ਨਹੀਂ ਲਿਹਾਜ਼ ਆਇਆ ਕਿ ਮੈਂ ਇਹਦੇ ਨਾਲ ਰੋਟੀ ਪਾਣੀ ਸਾਂਝੀ ਕੀਤੀ, ਇਹਦੇ ਨਾਲ ਖਾਦਾ। ਲੂਣ ਕਹਿੰਦੇ ਹੁੰਦੇ ਨੇ ਕਿਸੇ ਦਾ ਖਾਦਾ ਹੋਵੇ। ਯਾਦ ਕਰਿਓ, ਮੈਂ ਤੁਹਾਨੂੰ ਕਹਿ ਕੇ ਗਿਆ ਸੀਗਾ ਕਿ ਇਹ ਆਫੀਸਰਸ ਅਵੇਲੇਬਲ ਨੇ, they are acting like paid mercenaries of the state government now, ਸਿਰਫ ਪੋਸਟਿੰਗ ਲੈਣ ਵਾਸਤੇ। ਔਰ ਪੋਸਟਿੰਗ ਮਿਲ ਗਈ ਉਹਨੂੰ ਬਾਅਦ ਵਿੱਚ, ਮੈਨੂੰ ਅਰੈਸਟ ਕਰਨ ਤੋਂ ਬਾਅਦ ਪੋਸਟਿੰਗ ਮਿਲ ਗਈ। ਮੈਂ ਨਾਮ ਨਹੀਂ ਲੈਂਦਾ ਕਿਉਂਕਿ ਹਾਈ ਕੋਰਟ ਦੇ ਡਾਇਰੈਕਸ਼ਨਸ ਨੇ ਮੇਰੀ ਬੇਲ ਕੈਂਸਲ। ਅੱਜ ਵੀ ਵਾਈਲ ਵੀ ਆਰ ਟਾਕਿੰਗ, ਸਰਕਾਰ ਐਸਵਾਈਐਲ ਨੂੰ ਘੱਟ ਤਰਜੀਹ ਦਿੰਦੀ ਹੈ, ਪੰਜਾਬ ਦੇ ਮੁੱਦਿਆਂ ਨੂੰ ਘੱਟ ਤਰਜੀਹ ਦਿੰਦੀ ਹੈ। ਖਹਿਰੇ ਦੀ ਬੇਲ ਕੈਂਸਲ ਕਰਾਉਣ ਲਈ ਸੁਪਰੀਮ ਕੋਰਟ ਵਿੱਚ ਇਸ ਵੇਲੇ ਬਹਿਸ ਸੁਣੀ ਜਾ ਰਹੀ ਹੈ। ਜਿਹੜੀ ਬੇਲ ਮੈਨੂੰ ਹੁਣੇ ਚੰਦ ਦਿਨ ਪਹਿਲਾਂ ਮਿਲੀ ਆ, ਕਿੰਨੀ ਛੇਤੀ ਨਾਲ they rush to the Supreme Court ਕਿ ਕਿਤੇ ਖਹਿਰਾ ਇਸ ਕੇਸ ਵਿੱਚੋਂ ਬਰੀ ਨਾ ਹੋ ਜਾਵੇ। ਕਿ ਐਸਆਈਟੀ ਨੇ ਜਿਹੜੀਆਂ ਮੇਰੇ ਨਾਲ ਆਏ, ਕੋਈ ਕੁਐਸਚਨਿੰਗ ਨਹੀਂ ਕੀਤੀ, ਨਥਿੰਗ। ਮੈਨੂੰ ਆਣ ਕੇ ਕਹਿੰਦੇ ਸੀਗੇ ਕਿ ਤੁਹਾਨੂੰ ਭਗਵੰਤ ਦੇ ਖਿਲਾਫ ਨਹੀਂ ਸੀ ਬੋਲਣਾ ਚਾਹੀਦਾ, ਉਹਦੀਆਂ ਔਰਤਾਂ ਦੇ ਖਿਲਾਫ। ਮੈਂ ਕਿਹਾ, ਮੇਰੀ ਭੈਣ ਨੂੰ, ਬਹੱਤਰ ਸਾਲ ਦੀ ਮੇਰੀ ਸਿਸਟਰ ਆ, ਉਹਨੂੰ ਚਾਰ ਸੌ ਵੀਹ ਦੇ ਮੁਕੱਦਮੇ 'ਚ ਦਰ ਇਨਵੋਲਵ ਕੀਤਾ। ਉਹਨਾਂ ਨੂੰ ਕਿਹਾ ਮੈਂ ਪੁਲਿਸ ਵਾਲਿਆਂ ਨੂੰ, ਮੈਂ ਕਿਹਾ ਉਹ ਕਰ ਸਕਣ ਤਾਂ ਠੀਕ ਆ, ਅਗਰ ਮੈਂ ਪੁੱਛ ਲਾਂ ਕਿ ਤੁਹਾਡੀਆਂ ਔਰਤਾਂ ਕੋਲ ਇੰਨਾ ਗਹਿਣਾ ਕਿੱਥੋਂ ਆ ਗਿਆ? ਤੁਸੀਂ ਰੋਜ਼ ਪੁੱਛਦੇ ਹੋ ਕਾਂਗਰਸ ਨੂੰ ਕਿ ਤੁਹਾਡੇ ਜਿਹੜੇ ਕੇਸ ਨੇ, ਆਮਦਨ ਤੁਹਾਡੀ ਘੱਟ ਆ, ਤੁਹਾਡੇ ਸਰੋਤ ਜਿਹੜੇ ਡੀਏ ਦਾ ਕੇਸ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਬਣਾਇਆ ਜਾ ਰਿਹਾ, ਰੋਜ਼ ਕਾਂਗਰਸ ਨੂੰ ਪੁੱਛਦੇ ਕਿ ਤੁਸੀਂ ਪੈਸੇ ਕਿੱਥੋਂ ਲੈ ਕੇ ਆਏ। ਤੇ ਮੈਂ ਸਿਰਫ ਇੰਨਾ ਹੀ ਪੁੱਛਿਆ ਭਗਵੰਤ ਨੂੰ ਕਿ ਤੁਹਾਡੇ ਕੋਲ ਸੋਨਾ ਕਿੱਥੋਂ ਇੰਨਾ ਆ ਗਿਆ, ਕਿਉਂਕਿ ਇਹਦੇ ਐਫੀਡੇਵਿਟ ਵਿੱਚ ਤਾਂ ਨੌਂ ਤੋਲੇ ਸੋਨਾ ਸੀਗਾ। ਇਹ ਪੁਲਿਸ ਵਾਲੇ ਮੈਨੂੰ ਕਿਹਾ ਉੱਥੇ, ਫੁੱਲ ਕੁਐਸਚਨਿੰਗ ਐਸਆਈਟੀ ਦਾ ਮਤਲਬ ਸੀਗਾ ਮੈਨੂੰ ਡਰਾਉਣਾ ਧਮਕਾਉਣਾ ਕਿ ਮੁੱਖ ਮੰਤਰੀ ਜਾਂ ਸਰਕਾਰ ਦੇ ਖਿਲਾਫ ਬੋਲਣ ਦਾ ਹਸ਼ਰ ਤੈਨੂੰ ਭੁਗਤਣਾ ਪਵੇਗਾ, ਤੇ ਮੈਂ ਭੁਗਤਿਆ ਵਾ। ਤੁਸੀਂ ਕਦੀ ਸੁਣਿਆ ਕਿਸੇ ਬੈੱਡਰੂਮ ਦੇ ਅੰਦਰ ਸੀਸੀਟੀਵੀ ਲੱਗਦਾ ਹੋਵੇਗਾ? ਮੇਰੀ ਬੈਰਕ ਦੇ ਅੰਦਰ ਇੱਕ ਤਾਂ ਕੈਮਰਾ ਮੇਰਾ ਕੰਪਾਊਂਡ ਸੀ ਬਾਹਰ ਬੈਰਕ ਦਾ, ਉੱਥੇ ਲਾਇਆ ਸੀਸੀਟੀਵੀ ਤਾਂ ਕਿ ਦੇਖ ਸਕਣ ਕਿ ਮੈਂ ਕੀ ਕਰ ਰਿਹਾ ਦਿਨ ਨੂੰ। ਇੱਥੋਂ ਤੱਕ ਦੇ ਗੋਟ, ਕੀ ਕਹਿੰਦੇ ਹੁੰਦੇ, ਸੈਡਿਸਟਿਕ ਪਲੇਜ਼ਰ ਡਰਾ ਕਰ ਰਹੇ ਸੀ ਇੱਥੇ ਬੈਠੇ ਚੰਡੀਗੜ੍ਹ ਵਿੱਚ ਰਾਜ ਕਰਨ ਵਾਲੇ। ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਵੈਸੇ। They wanted to see me ਕਿ ਮੈਂ ਅੰਦਰ ਕੀ ਕਰ ਰਿਹਾ ਸੀ, ਰੋਟੀ ਕਿੱਦਾਂ ਖਾਣਾ ਵਾਂ, ਉੱਠਦਾ ਬੈਠਦਾ ਕਿੱਦਾਂ ਵਾਂ। ਅਗਰ ਇਹਨਾਂ ਦਾ ਵੱਸ ਚੱਲਦਾ, ਸ਼ਾਇਦ ਬਾਥਰੂਮ ਦੇ ਵਿੱਚ ਵੀ ਕੈਮਰਾ ਲਾਉਂਦੇ। ਇੱਕੋ ਹੀ ਮਾਮਲੇ ਵਿੱਚ ਚੌਥੀ ਵਾਰੀ ਮੈਂ ਇੰਪਲੀਕੇਟ ਹੋਇਆ ਵਾਂ, ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਫਿਰ ਮੈਨੂੰ ਬੇਲ ਮਿਲ ਗਈ ਹਾਈ ਕੋਰਟ ਤੋਂ। ਜਿਹੜਾ ਮੇਰੇ ਖਿਲਾਫ ਕੇਸ ਬਣਾਇਆ ਇਹਨਾਂ ਨੇ, ਨਹੀਂ ਉਹ ਟਿਕਣਾ।
ਮੈਂ ਲੜੂੰਗਾ, ਇਸ ਕਰਕੇ ਲੜੂੰ, ਮੈਂ ਕੋਈ ਕਿਸੇ ਨਾਲ ਬਦਲਾ ਖੋਰੀ ਕਰਨ ਵਾਸਤੇ ਨਹੀਂ ਲੜੂੰਗਾ। ਮੈਂ ਲੜੂੰਗਾ ਤਾਂ ਕਿ ਹੋਰ ਕੋਈ ਬੇਗੁਨਾਹ ਇਹ ਕੰਮ ਨਾ ਝੱਲੇ। ਮੈਨੂੰ ਪਿਆਰ ਨਾਲ ਤਾਂ ਖਰੀਦ ਲੈਂਦਾ ਇਹ, ਮੈਨੂੰ ਪਿਆਰ ਨਾਲ ਕਹਿੰਦਾ ਕਿ ਖਹਿਰਾ ਸਾਹਿਬ, ਆਪਾਂ ਇਕੱਠੇ ਰਹੇ ਆ ਤੇ ਕਿਰਪਾ ਕਰਕੇ ਤੁਸੀਂ ਮੇਰੇ ਨਾਲ ਜਿਹੜਾ ਆਓ, ਬੈਠੋ, ਚਾਹ ਦਾ ਕੱਪ ਪੀਓ ਤੇ ਮੇਰੇ ਖਿਲਾਫ ਜਾਂ ਤੁਸੀਂ ਸਾਡੀ ਸਰਕਾਰ ਦੇ ਖਿਲਾਫ ਅਗਰ ਬੋਲਦੇ ਹੋ ਤਾਂ ਕਿਰਪਾ ਕਰਕੇ ਥੋੜਾ ਠੀਕ। ਮੈਂ ਘਟਾ ਦੇਣਾ ਸੀਗਾ, ਕੁਝ ਨਹੀਂ ਹੁੰਦਾ, ਪਿਆਰ ਨਾਲ ਤਾਂ ਪੰਜਾਬੀ ਯਾਰ ਮੁੱਲ ਲੈ ਸਕਦੇ ਤੁਸੀਂ ਉਸ ਨੂੰ। ਪਰ ਜੇ ਤੁਸੀਂ ਕਹੋ ਡਰਾ ਕੇ, ਮੁਗਲਾਂ ਨਾਲੋਂ ਜ਼ਿਆਦਾ ਅਤਿਆਚਾਰ ਤਾਂ ਸਿੱਖਾਂ ਦੇ ਨਹੀਂ ਨਾ ਕਰ ਸਕਦਾ ਕੋਈ। ਤੇ ਜ਼ਕਰੀਆ ਖਾਨ, ਮੀਰ ਮੰਨੂ, ਮੁਗਲਾਂ ਦਾ ਗਵਰਨਰ ਸੀ ਪੰਜਾਬ ਦਾ, ਲਾਹੌਰ ਦਾ, ਮੀਰ ਮੰਨੂ ਬੜਾ ਜ਼ਾਲਮ ਬੰਦਾ ਸੀਗਾ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਇੱਦਾਂ ਮਾਰ ਸਕਦੇ ਯਾਰ ਤੁਸੀਂ ਕਿਸੇ ਨੂੰ ਜੇਲ੍ਹ 'ਚ ਰੱਖ ਕੇ, ਬਾਹਾਂ ਮਰੋੜ ਕੇ, ਝੂਠੇ ਪਰਚੇ ਕਰਾ ਕੇ? You want you want that we should beg you, you should come and kneel down before you? Never. ਮਰ ਤਾਂ ਸਕਦੇ ਹਾਂ ਅਸੀਂ, ਮਰ, ਪਰ ਇਦਾਂ ਮਾਫੀ ਨਹੀਂ ਮੰਗ ਸਕਦੇ। ਮੈਂ ਮੰਗੂਗਾ ਸੀਬੀਆਈ ਜਾਂਚ ਕੇ ਆ ਦੋਨਾਂ ਪਰਚਿਆਂ ਦੀ ਸੀਬੀਆਈ ਜਾਂਚ, ਸਾਰੇ ਨੰਗੇ ਹੋ ਜਾਣਗੇ, ਕੱਪੜੇ ਲੱਥ ਜਾਣਗੇ ਇਹਨਾਂ ਦੇ। They will have to face the music. ਸਭ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾਈ ਭਗਵੰਤ ਨੇ ਪਿੱਛੇ, ਪਹਿਲਾਂ ਤੋਂ ਲਾਹ ਦੇਣੀਆਂ ਚਾਹੀਦੀਆਂ। There is no point. ਸਿਰਫ ਫੋਟੋਆਂ ਇਸ ਕਰਕੇ ਕਿ ਤਸਵੀਰ ਦੇ ਖਾਤਰ ਟੰਗੀਆਂ ਨੇ। There is no point hanging pictures like this. ਤੁਸੀਂ ਜਦ ਉਹਨਾਂ ਦੇ ਆਈਡੀਓਲੋਜੀ ਤੇ ਕੰਮ ਹੀ ਨਹੀਂ ਕਰ ਰਹੇ। ਭਗਤ ਸਿੰਘ ਹੁੰਦਾ ਤੇ ਉਹ ਕਰਦਾ ਪਰਚੇ ਖਹਿਰੇ ਤੇ ਦਰਜ? ਉਹ ਝੂਠੇ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਦਾ ਭਗਤ ਸਿੰਘ? ਉਹ ਯੂਆਪਾ ਦੇ ਵਰਗੇ ਸੀਰੀਅਸ ਕੇਸਿਸ ਲਾਜ਼ ਬਣਾਉਂਦਾ ਭਗਤ ਸਿੰਘ? ਨਹੀਂ ਲਾਉਂਦਾ। ਐਨਐਸਏ ਲਾ ਕੇ ਉਹ ਅਸਾਮ ਚ ਭੇਜੇ ਸਾਡੇ ਨੌਜਵਾਨ ਯਾਰ, ਉਹ ਵੀ ਕੱਟ ਰਹੇ ਨੇ ਨਾ ਸਾਲ ਦੇ। ਕਿੱਡਾ ਕੁ ਗੁਨਾਹ ਵਾ ਜਿਹੜਾ ਗੁਨਾਹ ਸੀ ਦਿੰਦੇ ਉਹਨੂੰ ਸਜ਼ਾ, ਅਜਨਾਲੇ ਥਾਣੇ ਨੂੰ ਭੰਨਣ ਦੀ ਤਿੰਨ ਸੌ ਸੱਤ ਜੋ ਮਰਜ਼ੀ ਲਾ ਦਿੰਦੇ। Who gave you the authority to you know impose N S A, draconian law? ਕੀ ਭਗਤ ਸਿੰਘ ਅਗਰ ਹੁੰਦਾ ਤਾਂ ਐਨਐਸਏ ਲਾਉਂਦਾ? ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ, ਹਾਹਾਕਾਰ ਮੱਚੀ ਹੋਈ ਆ, ਇੱਕੋ ਹੀ ਸਟੋਰੀ ਆ। ਉਹ ਉਧਰੋਂ ਆ ਰਹੇ ਸੀ, ਪੁਲਿਸ ਦਾ ਨਾਕਾ ਸੀਗਾ, ਉਹਨਾਂ ਨੇ ਐਂ ਗੋਲੀ ਚਲਾਈ, ਅਸੀਂ ਗੋਲੀਆਂ ਚਲਾਈਆਂ, ਉਹ ਮਰ ਗਏ। ਇਹ ਪੰਜਾਬ ਦੇ ਵਿੱਚ ਭਗਤ ਸਿੰਘ ਦੀ ਸਟੋਰੀ ਹੈ ਯਾਰ। ਤੇ ਫਿਰ ਤੁਹਾਡੇ ਤੇ ਬੀਜੇਪੀ ਦੀ ਸਰਕਾਰ ਵਿੱਚ ਕੀ ਫਰਕ ਹੈ? ਤੁਸੀਂ ਤੁਸੀਂ ਮੀਡੀਆ ਉਹਨਾਂ ਨੂੰ ਕਹਿੰਦੇ ਜੀ उसने केजी मीडिया बना दिया है, तो यहां क्या कर रहे हो आप भाई साहब? It is the same. The entire B J P model has been implemented in letter and spirit in Punjab. ਜਿੱਦਣ ਰਿਮਾਂਡ ਲੈਣਗੇ ਨਾ ਕਪੂਰਥਲੇ, ਦੇਖੋ ਕਿੰਨਾ ਝੂਠ ਬੋਲ ਰਹੀ ਪ੍ਰੋਸੀਕਿਊਸ਼ਨ। ਕਹਿੰਦੇ ਖਹਿਰੇ ਦੇ ਲਿੰਕ ਅਸੀਂ ਵੈਰੀਫਾਈ ਕਰਨੇ ਆ ਲਾਰੈਂਸ ਬਿਸ਼ਨੋਈ ਦੇ ਨਾਲ, ਜੱਗੂ ਪੰਡਵਾ ਭਗਵਾਨਪੁਰੀਆ ਨਾਲ ਇਹਦੇ ਤਾਲੁਕਾਤ। ਤੁਹਾਨੂੰ ਲੱਗਦਾ ਯਾਰ ਮੈਂ ਲਾਰੈਂਸ, ਮੈਂ ਤਾਂ ਮੂਸੇ ਵਾਲੇ ਮਰਡਰ ਕੇਸ ਦੇ ਵਿੱਚ ਉਹਦੇ ਉਲਟ ਬੋਲਦਾ ਰਿਹਾ ਵਾਂ, ਉਹਦੇ ਇੰਟਰਵਿਊ ਨੂੰ ਲੈ ਕੇ ਮੈਂ ਉਹਦੇ ਉਲਟ ਬੋਲਦਾ ਰਿਹਾ। But I want to thank him also.
Mehtab, not that he is my son, no. ਮੇਰੇ ਪਿਤਾ ਜੀ, ਇਹਦੇ ਦਾਦੇ ਨੇ, ਸਰਦਾਰ ਸੁਖਜਿੰਦਰ ਸਿੰਘ ਨੇ ਇਹਨੂੰ ਸਿੱਖਿਆ ਦਿੱਤੀ। ਮੈਂ ਤਾਂ ਦੇ ਹੀ ਨਹੀਂ ਸਕਿਆ, ਮੈਂ ਟਾਈਮ ਹੀ ਨਹੀਂ ਸੀਗਾ। ਇਹਨੂੰ ਪਤਾ ਨਹੀਂ ਕਿੱਦਾਂ ਦੀ ਸਿੱਖਿਆ ਦਿੱਤੀ ਆ। ਇਹ ਮੇਰੇ ਨਾਲੋਂ ਕਿਤੇ ਜ਼ਿਆਦਾ ਹੰਬਲ, ਅੱਛਾ, ਇਨਸਾਫ ਦੀ ਲੜਾਈ, ਇਸ ਕਰਕੇ ਨਹੀਂ ਕਿ ਮੇਰਾ ਬੇਟਾ ਵਾ। ਔਰ ਮੈਨੂੰ ਬੜੀ ਖੁਸ਼ੀ ਹੋਈ, ਪ੍ਰਧਾਨ ਜੀ ਨੇ ਪਰਸੋਂ ਮੈਨੂੰ ਟੈਲੀਫੋਨ, ਜਦੋਂ ਮੈਂ ਰਿਹਾ ਹੋਇਆ, ਉਹ ਕਹਿੰਦਾ, ਆਪਣੇ ਬੇਟੇ ਦਾ ਕੰਪਲੀਮੈਂਟ ਲੈ ਲੈ, ਤੂੰ ਬੜਾ ਲੱਕੀ ਆ ਕਿ ਤੇਰੇ ਕੋਲ ਮਹਿਤਾਬ ਵਰਗਾ ਬੱਚਾ ਮੁੰਡਾ। ਔਰ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ, ਚਲੋ ਦੁਨੀਆ ਦਾ ਤਾਂ ਕਰਦਾ, ਉਸ ਅਕਾਲ ਪੁਰਖ ਦਾ ਕਰਦਾ, ਵਾਹਿਗੁਰੂ ਦਾ, ਸਾਰੇ ਆਪਣੇ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਸਾਡੇ ਲਈ, but I want to thank him also, Mehtab. Not that he is my son, no. ਮੇਰੇ ਪਿਤਾ ਜੀ, ਇਹਦੇ ਦਾਦੇ ਨੇ, ਸਰਦਾਰ ਸੁਖਜਿੰਦਰ ਸਿੰਘ ਨੇ ਇਹਨੂੰ ਸਿੱਖਿਆ ਦਿੱਤੀ। ਮੈਂ ਤਾਂ ਦੇ ਹੀ ਨਹੀਂ ਸਕਿਆ, ਮੈਂ ਟਾਈਮ ਹੀ ਨਹੀਂ ਸੀਗਾ। ਇਹਨੂੰ ਪਤਾ ਨਹੀਂ ਕਿੱਦਾਂ ਦੀ ਸਿੱਖਿਆ ਦਿੱਤੀ ਆ। ਇਹ ਮੇਰੇ ਨਾਲੋਂ ਕਿਤੇ ਜ਼ਿਆਦਾ ਹੰਬਲ, ਅੱਛਾ, ਇਨਸਾਫ ਦੀ ਲੜਾਈ, ਇਸ ਕਰਕੇ ਨਹੀਂ ਕਿ ਮੇਰਾ ਬੇਟਾ ਵਾ। ਔਰ ਮੈਨੂੰ ਬੜੀ ਖੁਸ਼ੀ ਹੋਈ, ਪ੍ਰਧਾਨ ਜੀ ਨੇ ਪਰਸੋਂ ਮੈਨੂੰ ਟੈਲੀਫੋਨ, ਜਦੋਂ ਮੈਂ ਰਿਹਾ ਹੋਇਆ, ਉਹ ਕਹਿੰਦਾ, ਆਪਣੇ ਬੇਟੇ ਦਾ ਕੰਪਲੀਮੈਂਟ ਲੈ ਲੈ, ਤੂੰ ਬੜਾ ਲੱਕੀ ਆ ਕਿ ਤੇਰੇ ਕੋਲ ਮਹਿਤਾਬ ਵਰਗਾ ਬੱਚਾ ਮੁੰਡਾ। ਮੈਂ ਕਿਹਾ, ਬਸ ਇਹੀ ਮੇਰੀ ਕਮਾਈ ਹੈ, ਸਮਝ ਲਓ ਜ਼ਿੰਦਗੀ ਦੀ ਇਹੀ ਮੇਰੀ ਕਮਾਈ ਹੈ। ਇਹਨਾਂ ਤੋਂ ਇਲਾਵਾ ਹੋਰ ਅੱਛੇ ਅੱਛੇ ਬੰਦਿਆਂ ਨੇ ਕਿਹਾ ਮੈਨੂੰ ਕਿ ਯਾਰ, ਤੇਰੇ ਪਿੱਛੋਂ ਉਸਨੇ ਬਹੁਤ ਵਧੀਆ ਤਰੀਕੇ ਨਾਲ ਤੇਰਾ ਜਿਹੜਾ ਸੀਗਾ ਉਹ ਪੂਰਾ ਫੋਰਟ ਨੂੰ ਹੋਲਡ ਕੀਤਾ, ਆਪਣੀ ਡਿਫੈਂਸ ਲਾਈਨ ਨੂੰ ਮਜ਼ਬੂਤ ਰੱਖਿਆ, ਘਬਰਾਇਆ ਨਹੀਂ, ਡਰਿਆ ਨਹੀਂ ਆ ਸੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਜੋ ਤਿਲ ਫੁੱਲ ਸਾਡੇ ਕੋਲ ਸਮੋਸੇ ਵਗੈਰਾ ਤਿਆਰ ਕੀਤੇ, ਚਾਹ ਪਾਣੀ, ਉਹ ਜ਼ਰੂਰ ਪੀ ਕੇ ਜਾਣਾ। ਔਰ ਜੇ ਇਹ ਸਮਝਦੇ ਕਿ ਮੈਨੂੰ ਮੁਕੱਦਮਿਆਂ 'ਚ ਫਸਾ ਕੇ ਤੇ ਮੁੱਦੇ ਪੰਜਾਬ ਦੇ ਚੱਕਣੋਂ ਹਟਾ ਦੇਣਗੇ, ਨਹੀਂ ਹਟੂੰਗਾ ਯਾਰ ਮੈਂ। ਲਾਈਕ I told you, ਫਿਰ ਉਹਦੇ ਲਈ ਤਾਂ you have to get me out of the way physically. ਔਰ ਮਾਫ ਕਰਨਾ, ਜਿੱਦਣ ਰਿਮਾਂਡ ਲੈਣਗੇ ਨਾ ਕਪੂਰਥਲੇ, ਦੇਖੋ ਕਿੰਨਾ ਝੂਠ ਬੋਲ ਰਹੀ ਪ੍ਰੋਸੀਕਿਊਸ਼ਨ। ਕਹਿੰਦੇ ਖੈਰੇ ਦੇ ਲਿੰਕ ਅਸੀਂ ਵੈਰੀਫਾਈ ਕਰਨੇ ਆ ਲਾਰੈਂਸ ਬਿਸ਼ਨੋਈ ਦੇ ਨਾਲ, ਜੱਗੂ ਪੰਡਵਾ ਭਗਵਾਨਪੁਰੀਆ ਨਾਲ ਇਹਦੇ ਤਾਲੁਕਾਤ। ਤੁਹਾਨੂੰ ਲੱਗਦਾ ਯਾਰ ਮੈਂ ਲਾਰੈਂਸ, ਮੈਂ ਤਾਂ ਮੂਸੇ ਵਾਲੇ ਮਰਡਰ ਕੇਸ ਦੇ ਵਿੱਚ ਉਹਦੇ ਉਲਟ ਬੋਲਦਾ ਰਿਹਾ ਵਾਂ। ਉਹਦੇ ਇੰਟਰਵਿਊ ਨੂੰ ਲੈ ਕੇ ਮੈਂ ਉਹਦੇ ਉਲਟ ਬੋਲਦਾ ਰਿਹਾ। ਪੰਜਾਬ ਦੀ ਇੰਟੈਲੀਜੈਂਸ ਏਡੀਜੀਪੀ ਕੋਲ ਜਾ ਕੇ ਪੁੱਛੋ, they have a very important intelligence input ਕਿ ਲਾਰੈਂਸ ਬਿਸ਼ਨੋਈ ਦੇ ਗੈਂਗ ਤੋਂ ਖੈਰੇ ਦੇ ਪਰਿਵਾਰ ਨੂੰ ਖਤਰਾ ਹੈ। ਇਹਨਾਂ ਕੋਲ ਇਨਪੁਟ ਪਈ ਆ ਤੇ ਅਦਾਲਤ ਵਿੱਚ ਜਾ ਕੇ ਕਹਿ ਰਹੇ ਇਹਦੇ ਜੱਗੂ ਭਗਵਾਨਪੁਰੀ ਤੇ ਲਾਰੈਂਸ ਬਿਸ਼ਨੋਈ। ਇਸ ਲੈਵਲ ਤੱਕ ਡਿੱਗ ਗਏ ਯਾਰ ਥੱਲੇ ਤਾਈਂ, ਮਤਲਬ ਇੰਨਾ ਝੂਠ। ਪਰ ਮੈਂ ਬੋਲਣੋਂ ਨਹੀਂ ਹਟ ਸਕਦਾ। ਹਾਂ, ਜਦੋਂ ਮੁਕਾ ਦਿਓਗੇ, then it's a different story, but until then, ਜਦ ਜਦ ਤੱਕ ਮੇਰੇ ਸਾਹ ਚੱਲਦੇ ਨੇ, I will definitely speak for justice, not injustice. ਜੋ ਕੁਝ ਗਲਤ ਹੋ ਰਿਹਾ, ਚੰਗਾ ਕੰਮ ਕਰ ਰਿਹਾ ਭਗਵੰਤ, ਮੈਂ ਸੌ ਵਾਰੀ ਤਾਰੀਫ ਕਰੂੰਗਾ। ਕੀਤਾ ਹੀ ਨਹੀਂ ਚੱਜ ਦਾ ਕੰਮ ਕੋਈ। ਜੇ ਕਰਦਾ, ਮੈਂ ਉਹਨੂੰ ਸਮਝਾਉਂਦਾ ਕਿ ਆਹ ਤੇਰਾ ਚੰਗਾ ਕੰਮ ਹੈ, ਤੇਰੀ ਮਦਦ ਕਰੂੰਗਾ, ਤੇਰੀ ਤਾਰੀਫ ਕਰੂੰਗਾ, ਮੈਂ ਕਰ ਸਕਦਾ ਵਾਂ। ਆਹ ਮੇਰੀ ਦੋਸਤੋ ਦਾਸਤਾਨ ਹੈ। ਸੋ ਮੈਂ ਇੱਕ ਵਾਰ ਫਿਰ ਤੁਹਾਨੂੰ ਰਿਕੁਐਸਟ ਇਹੀ ਕਰਨਾ ਚਾਹੁੰਦਾ ਕਿ ਅਗਰ ਅੱਜ ਹੈਡਲਾਈਨ ਇਹੀ ਰਹਿਣ ਦਿਓਗੇ ਜਾਂ ਮਤਲਬ ਇਸੇ ਤੇ ਫੋਕਸ ਰਹਿਣ ਦਿਓਗੇ, ਤੁਹਾਡਾ ਸ਼ੁਕਰੀਆ ਵਾ। ਸਾਡੀ ਪਾਰਟੀ ਦੇ ਬੜੇ ਆਗੂ ਬੈਠੇ ਨੇ ਸਤਿਕਾਰਯੋਗ, ਮੈਂ ਹੁਣ ਮਾਈਕ ਉਹਨਾਂ ਨੂੰ ਦੇ ਦਿੰਨਾ, ਫੜਾ ਦਿੰਨਾ।